ਨਾਮ ਮਨੀਜ ਤੇ ਮੇਰਾ ਨਾ ਮੋਟਰਸਾਈਕਲ ਮੈਂ 11 ਰੋਟੀ ਖਾਣਾ ਸਾਢੇ 3 ਵਜੇ ਮੇਰਾ ਗਲੀ ਚ ਮੋਟਰਸਾਈਕਲ ਚੋਰੀ ਹੋ ਗਿਆ ਤੇ ਮੈਂ ਰੋਟੀ ਖਾਧੀ ਆ ਅੱਧਾ ਘੰਟਾ ਮੈਂ ਵੇਖਿਆ ਮੈਨੂੰ ਫੋਨ ਆਇਆ ਵੀ ਦਫਤਰ ਆ ਛੇਤੀ ਤੇ ਮੈਂ ਗਿਆ ਮੈਂ ਗਲੀ ਚ ਵੇਖਿਆ ਮੇਰੇ ਮੋਟਰਸਾਈਕਲ ਨਹੀਂ ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ ਉਹ ਵੇਖੀ ਵੀਡੀਓ ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਮੇਰਾ ਬੇਰੀਆ ਮਲੇ ਕਰੇ ਜਾਂ ਆਉਂਦੇ ਆ ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਹਾਂ ਹਾਂ ਜੀ ਹਾਂ ਜੀ ਗਲੀ ਚ ਲਗਾਏ ਕੋਈ ਸੀਸੀਲ वगैरह ਕੋਈ ਰੇਡ ਆ ਨਹੀਂ ਹਾਂ ਜੀ ਹਾਂ ਜੀ ਮੈਂ ਦੇਖਿਆ ਉਹ ਵੀਡੀਓ ਦੇਖੀ ਵੀਡੀਓ ਜਿਆ ਆਇਆ ਕੋਈ ਹਾਂ ਹਾਂ ਜੀ ਹਾਂ ਜੀ ਵੀਡੀਓ ਜੇ ਮੂੰਹ ਤੇ ਰਮਾਲ ਬੰਨਿਆ ਮੁੰਡੇ ਨੇ ਦੋ ਜਾਨੇ ਦੋ ਜਾਨੇ ਹਾਂ ਜੀ ਹਾਂ ਜੀ ਪੁਲਿਸ ਨੂੰ ਪ੍ਰਾਈਸ ਕਰ ਦਿੰਦੇ ਹਾਂ ਜੀ ਹਾਂ ਜੀ ਪੁਲਿਸ ਦਾ ਕਰਾਤੀ ਜੀ ਹਾਂ ਜੀ ਠੀਕ ਹੈ ਨਾ ਅਧਿਕਾਰੀਆਂ ਦਾ ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ ਬਾਕੀ ਪੁਲਸਰ ਨਹੀ ਸੀ ਮੇਰੇ ਮੋਟਰਸਾਈਕਲ ਲੱਗਿਆ ਜਲਦੀ ਹੈ ਮੇਰੇ ਮੋਟਰਸਾਈਕਲ ਦਾ ਨੰਬਰ ਜੇ ਮੇਰੇ ਕੋ ਆਰ ਸੀ ਆ 6895 ਆ ਤੇ ਪੀਪੀ06 ਜੇ 6695 ਮੋਟਰਸਾਈਕਲ ਕਿਹੜਾ ਸੀ ਸਪਲੈਂਡਰ ਮੰਗੇ ਹੀ ਵੀ ਮੋਟਰਸਾਈਕਲ ਲੱਭਿਆ ਜਾਏ ਬਾਕੀ ਅਸੀਂ ਦੇਤੀ ਹੈ ਸ਼ਿਕਾਇਤ ਦਰਜ ਕਰਾਤੀ ਉਹ ਕਹਿੰਦੇ ਕਰ ਦਾਂਗੇ ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ